ਜਦੋਂ ਆਉਂਗੀ।
ਮੰਮੀ, ਰਹਿ ਕੇ ਤਾਂ ਮੈਂ ਜਾਊਂਗੀ, ਬੈਗ ਤਾਂ ਮੈਂ ਤਾਂ ਨਹੀਂ ਚੱਕਿਆ, ਮੈਂ ਕਿਹੜਾ ਇੱਥੇ ਮਹੀਨਾ ਲਾਉਣਾ ਸੀ। ਦੋ ਸੂਟ ਸੀ, ਉਹ ਮੈਂ ਲਿਫਾਫੇ 'ਚ ਪਾ ਲਿਆਈ, ਮੈਂ ਕਿਹਾ ਕਾਹਨੂੰ ਬੈਗ ਚੱਕਣਾ ਹੈ। ਨਾਲੇ ਮੰਮੀ, ਮੈਨੂੰ ਆਏਂ ਦੱਸੋ, ਤੁਸੀਂ ਜਾਂਦੇ ਹੁੰਦੇ ਹੋ ਤੀਆਂ ਤੇ? ਉੱਥੇ ਮੇਰੀਆਂ ਕੋਈ ਸਹੇਲੀਆਂ ਆਈਆਂ ਵੀ ਹੈਗੀਆਂ ਨੇ, ਤੁਹਾਨੂੰ ਕੋਈ ਮਿਲੀ ਹੈ?
ਹਾਂ ਪੁੱਤ, ਜਾ ਆਉਣੀ ਹੁੰਨੀ ਆ, ਤੇਰੀਆਂ ਭਤੀਜੀਆਂ ਨੂੰ ਗੇੜਾ ਕਢਾ ਲਿਆਉਣੀ ਹੁੰਨੀ ਆ। ਉੱਥੇ ਮੈਨੂੰ ਪ੍ਰਵੀਨ ਮਿਲ ਗਈ, ਨਾਲੇ ਅਮਨੀ ਮਿਲ ਗਈ। ਕਹਿੰਦੀਆਂ ਲਵੀ ਨਹੀਂ ਆਈ ਆਂਟੀ? ਮੈਂ ਕਿਹਾ ਭਾਈ ਮੈਂ ਤਾਂ ਬੁਲਾਈ ਨਹੀਂ। ਫਿਰ ਪ੍ਰਵੀਨ ਕਹਿੰਦੀ, ਆਂਟੀ ਕਿਉਂ ਨਹੀਂ ਬੁਲਾਇਆ? ਮੈਂ ਕਿਹਾ ਭਾਈ ਹਰ ਸਾਲ ਮੈਂ ਫੋਨ ਕਰਦੀ ਆ, ਉਹ ਆਉਂਦੀ ਤਾਂ ਹੈ ਨਹੀਂ, ਤਾਂ ਨਹੀਂ ਬੁਲਾਈ। ਤੈਨੂੰ ਤਾਂ ਪੁੱਤ ਬਹੁਤ ਯਾਦ ਕਰਦੀਆਂ ਸੀ, ਕਹਿੰਦੀ ਆਂਟੀ ਸਾਨੂੰ ਤਾਂ ਬਹੁਤ ਸਾਲ ਹੋ ਗਏ, ਕਹਿੰਦੀ ਇੱਕ ਦੂਜੀ ਨਾਲ ਮਿਲੀਆਂ ਵੀ ਨਹੀਂ।
ਮੰਮੀ, ਮਿਲੀਏ ਵੀ ਕਿਵੇਂ? ਹੁਣ ਤੁਹਾਨੂੰ ਪਤਾ ਤਾਂ ਹੈਗਾ ਮੇਰੀ ਮਜਬੂਰੀ ਦਾ, ਮੇਰਾ ਪਿੱਛੇ ਨਹੀਂ ਸਰਦਾ। ਮੈਂ ਤਾਂ ਤੁਹਾਡੇ ਕੋਲੇ ਵੀ ਮਸਾਂ ਗੇੜਾ ਮਾਰ ਕੇ ਜਾਨੀ ਆ। ਮੰਮੀ, ਜੇ ਤਾਂ ਪਿੱਛੇ ਕੋਈ ਘਰ ਸਾਂਭਣ ਵਾਲਾ ਹੋਵੇ ਫੇਰ ਹੀ ਆਇਆ ਜਾਂਦਾ ਹੈ। ਫੇਰ ਤਾਂ ਮੈਂ 4 ਦਿਨ ਉਰੇ ਰਹਿ ਕੇ ਜਾਵਾਂ, ਕਿਸੇ ਨੂੰ ਮਿਲਾਂ। ਹੁਣ ਜਦੋਂ ਮੇਰਾ ਪਿੱਛੇ ਹੀ ਨਹੀਂ ਸਰਦਾ, ਫਿਰ ਮੈਂ ਕਿਵੇਂ ਆਵਾਂ?
ਨਾ ਫਿਰ ਐਤਕੀ ਤੇਰਾ ਕਿਵੇਂ ਜੀ ਕਰਿਆ ਆਉਣ ਨੂੰ? ਹੁਣ ਵੀ ਤਾਂ ਹੈਪੀ ਨੂੰ ਔਖਾ ਹੀ ਹੋ।